ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ RNait। ਸੋ ਅਸੀਂ ਖੜੇ ਹਾਂ ਜੀ ਸੈਦੋਵਾਲ ਆਪਣੇ ਕਬੱਡੀ ਗਰਾਊਂਡ ਦੇ ਵਿੱਚ। ਸੋ ਤੁਹਾਡੇ ਸਾਰਿਆਂ ਨਾਲ ਇਹੀ ਸਾਂਝਾ ਕਰਨਾ ਸੀਗਾ, ਅੱਜ ਵੈਦਰ ਬਹੁਤ ਜ਼ਿਆਦਾ ਖਰਾਬ ਹੈ, ਮੀਂਹ ਦਿਖਾ ਰਿਹਾ ਸਾਰੇ ਦਿਨ ਦਾ। ਸੋ ਇਸ ਕਬੱਡੀ ਕੱਪ ਨੂੰ ਆਪਾਂ ਕੱਲ ਨੂੰ ਯਾਨੀ ਕਿ 21 ਫਰਵਰੀ ਨੂੰ ਕਰਵਾ ਰਹੇ ਹਾਂ। ਸੋ ਤੁਸੀਂ ਸਾਰੇ ਸਾਡਾ ਉਦਾਂ ਹੀ ਸਾਥ ਦਿਓ, ਸਾਰਾ ਕੁਝ ਉਦਾਂ ਹੀ ਹੋਣਾ ਐਜ਼ it is. ਸਾਰੇ ਆਰਟਿਸਟਾਂ ਨੇ ਵੀ ਸਾਰਿਆਂ ਨੇ ਪਹੁੰਚਣਾ, ਸੋ ਕਬੱਡੀ ਪਲੇਅਰਾਂ ਨੇ ਵੀ ਸਾਰਿਆਂ ਨੇ ਆਉਣਾ ਕੱਲ ਨੂੰ। ਸੋ ਤੁਸੀਂ ਵੀ ਸਾਡਾ ਸਾਰੇ ਰਲ ਮਿਲ ਕੇ ਸਾਥ ਦਿਓ, ਕਿਉਂਕਿ ਤੁਹਾਡੇ ਸਿਰ ਤੇ ਇਹ ਕਬੱਡੀ ਕੱਪ ਹੈ। ਸੋ ਅੱਜ ਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ ਮੌਸਮ ਖਰਾਬ ਕਰਕੇ, ਤੇ ਕੱਲ ਨੂੰ 21 ਫਰਵਰੀ ਨੂੰ ਕਬੱਡੀ ਕੱਪ ਹੋਣਾ, ਸਾਰੇ ਜਰੂਰ ਪਹੁੰਚੋ ਹੁੰਮ ਹੁਮਾ ਕੇ। Thank you ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ RNait। ਸੋ ਅਸੀਂ ਖੜੇ ਹਾਂ ਜੀ ਸੈਦੋਵਾਲ ਆਪਣੇ ਕਬੱਡੀ ਗਰਾਊਂਡ ਦੇ ਵਿੱਚ। ਸੋ ਤੁਹਾਡੇ ਸਾਰਿਆਂ ਨਾਲ ਇਹੀ ਸਾਂਝਾ ਕਰਨਾ ਸੀਗਾ, ਅੱਜ ਵੈਦਰ ਬਹੁਤ ਜ਼ਿਆਦਾ ਖਰਾਬ ਹੈ, ਮੀਂਹ ਦਿਖਾ ਰਿਹਾ ਸਾਰੇ ਦਿਨ ਦਾ। ਸੋ ਇਸ ਕਬੱਡੀ ਕੱਪ ਨੂੰ ਆਪਾਂ ਕੱਲ ਨੂੰ ਯਾਨੀ ਕਿ 21 ਫਰਵਰੀ ਨੂੰ ਕਰਵਾ ਰਹੇ ਹਾਂ। ਸੋ ਤੁਸੀਂ ਸਾਰੇ ਸਾਡਾ ਉਦਾਂ ਹੀ ਸਾਥ ਦਿਓ, ਸਾਰਾ ਕੁਝ ਉਦਾਂ ਹੀ ਹੋਣਾ ਐਜ਼ it is. ਸਾਰੇ ਆਰਟਿਸਟਾਂ ਨੇ ਵੀ ਸਾਰਿਆਂ ਨੇ ਪਹੁੰਚਣਾ, ਸੋ ਕਬੱਡੀ ਪਲੇਅਰਾਂ ਨੇ ਵੀ ਸਾਰਿਆਂ ਨੇ ਆਉਣਾ ਕੱਲ ਨੂੰ। ਸੋ ਤੁਸੀਂ ਵੀ ਸਾਡਾ ਸਾਰੇ ਰਲ ਮਿਲ ਕੇ ਸਾਥ ਦਿਓ, ਕਿਉਂਕਿ ਤੁਹਾਡੇ ਸਿਰ ਤੇ ਇਹ ਕਬੱਡੀ ਕੱਪ ਹੈ। ਸੋ ਅੱਜ ਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ ਮੌਸਮ ਖਰਾਬ ਕਰਕੇ, ਤੇ ਕੱਲ ਨੂੰ 21 ਫਰਵਰੀ ਨੂੰ ਕਬੱਡੀ ਕੱਪ ਹੋਣਾ, ਸਾਰੇ ਜਰੂਰ ਪਹੁੰਚੋ ਹੁੰਮ ਹੁਮਾ ਕੇ। Thank you ਜੀ।